ਪਾੜ ਦੂੰ, ਪਾੜ ਦੂੰ, ਪਾੜ ਦੂੰ, ਪਾੜ ਦੂੰ, ਪਾੜ ਦੂੰ, ਪਾੜ ਦੂੰ।
ਭਾਜੀ, ਇਹ ਨਹੀਂ ਪਾਟਣਾ, ਲੋਹੇ ਦਾ ਕੋਟ ਪੈਂਟ ਬਣਾ ਕੇ ਦਵਾਂਗੇ, ਲੋਹੇ ਦਾ।
ਉਹ ਪਾ ਦੇ ਪਟਾਕੇ, ਪਾ ਦੇ ਪਟਾਕੇ। ਆਹ ਦੇਖੋ, ਜਿਹੜੇ ਬਾਜ਼ਾਰਾਂ 'ਚ ਜਾ ਕੇ ਤੁਸੀਂ ਲੈਂਦੇ ਹੋ 10-10 ਹਜ਼ਾਰ ਦੇ 2 ਪੀਸ ਕੋਟ ਪੈਂਟ, Matu Shree Dastar Baghapurana Moga road ਤੋਂ ਲੈ ਜਾਓ ਸਿਰਫ 2995 ਚ 2 ਪੀਸ ਕੋਟ ਪੈਂਟ ਸਿਲਾਈ ਕਰਕੇ। 15,000 ਵਾਲਾ 3 ਪੀਸ ਕੋਟ ਪੈਂਟ ਤੁਹਾਨੂੰ ਅਸੀਂ ਦਵਾਂਗੇ ਸਿਰਫ 3760 ਚ ਸਿਲਾਈ ਕਰਕੇ। ਟੌਪ ਟੌਪ ਦੇ ਡਿਜ਼ਾਈਨ ਦਵਾਂਗੇ। ਉਹ ਲੈ ਜਾਓ, ਲੈ ਜਾਓ, ਲੈ ਜਾਓ, ਲੈ ਜਾਓ ਭਾਈ, ਲੈ ਜਾਓ, ਦੁਬਈ ਵਾਲੇ ਕੁੜਤੇ ਪਜਾਮੇ ਲੈ ਜਾਓ। ਉਹ ਦੁਬਈ ਵਾਲੇ ਕੁੜਤੇ ਪਜਾਮੇ ਆ ਗਏ ਸਾਡੇ ਕੋਲ। ਉਹ ਰੇਟ ਮਿੱਟੀ ਦੇ ਭਾਅ ਕਰਤੇ ਆ। ਆਹ ਦੇਖੋ ਖਾਨ ਸਾਹਿਬ ਵਾਲੇ, ਜਿਹੜਾ ਬਾਜ਼ਾਰ 700-800 ਰੁਪਏ ਕੁੜਤਾ ਪਜਾਮਾ, ਸਾਡੇ ਕੋਲ ਲੈ ਜਾਓ 250 ਰੁਪਏ ਦਾ, 250 ਰੁਪਏ ਦਾ ਕੁੜਤਾ ਪਜਾਮਾ ਲੈ ਜਾਓ। ਸਾਡੇ ਕੋਲ ਡਿਜ਼ਾਈਨਰ ਕੁੜਤੇ ਪਜਾਮੇ ਬਹੁਤ ਸੋਹਣੇ ਆ ਗਏ ਆ। ਜਾਗੋ ਦੇ ਪਾਉਣਾ, ਹਲਦੀ ਦੇ ਪ੍ਰੋਗਰਾਮ ਤੇ ਪਾਉਣਾ, ਨਾਈਟ ਪਾਰਟੀ ਤੇ ਪਾਉਣਾ, ਮੈਂ ਕਹਿੰਦਾ ਲੈ ਜਾਓ ਜਿੰਨੇ ਮਰਜ਼ੀ ਤੁਸੀਂ।
ਉਹ ਜਿਹੜਾ ਸੀਆਰਾਮ ਦਾ ਕੋਟ ਪੈਂਟ ਕਹਿੰਦੇ 15,000 ਤੋਂ ਘੱਟ ਨਹੀਂ, 5000 'ਚ ਸੀ ਕੇ ਲੈ ਜਾਓ। ਓਏ ਰੇਮੰਡ ਦਾ ਕੋਟ ਪੈਂਟ ਕਹਿੰਦੇ 20,000 ਤੋਂ ਘੱਟ ਨਹੀਂ, 10,000 'ਚ ਰੇਮੰਡ ਦਾ ਓਰੀਜਨਲ ਕੋਟ ਪੈਂਟ ਸੀ ਕੇ ਲੈ ਜਾਓ ਭਾਜੀ।
ਕੋਟ ਪੈਂਟ ਦੇ ਨਾਲ ਨਾਲ ਤੁਹਾਨੂੰ ਅਸੀਂ ਮੈਚ ਕਰਕੇ ਤੁਸੀਂ ਪੱਗਾਂ ਵੀ ਲੈ ਕੇ ਜਾ ਸਕਦੇ ਹਾਂ। ਸਾਡੇ ਕੋਲ ਵਰਲਡ ਦਾ ਸਭ ਤੋਂ ਵੱਡਾ ਬ੍ਰਾਂਡ ਆ Matu Shree Dastar, ਅਸਲ ਰੰਗ ਸਿਲਾਈ ਦੇ। ਸਾਡੇ ਕੋਲ ਪੱਗਾਂ ਦੇ ਵਿੱਚ 550 ਤੋਂ ਵੱਧ ਰੰਗ ਆ। ਰੂਬੀਆ ਲੈ ਜਾਓ, ਫੁੱਲ ਲੈ ਜਾਓ। ਇਸ ਦੇ ਨਾਲ ਨਾਲ ਤੁਸੀਂ ਮੈਚ ਕਰਕੇ ਟਾਈਆਂ ਵੀ ਲੈ ਕੇ ਜਾ ਸਕਦੇ।